ਸਾਡੇ ਵੇਲੇ ਤਾਂ ਮੈਨੂੰ ਖੁਦ ਆਪਦੇ ਜਨਮ ਦਾ ਨਹੀਂ ਪਤਾ ਵੀ ਮੇਰਾ ਜਨਮ ਕਦੋਂ ਦਾ ਹੋਇਆ। ਕਿਹੜੇ ਬਰਥਡੇ ਸੀ ਉਦੋਂ? ਕੋਈ ਬਰਥਡੇ ਨਹੀਂ ਸੀ, ਕੋਈ ਨਹੀਂ ਸੀ ਮਨਾਉਂਦਾ ਕਿਸੇ ਦਾ ਜਨਮ ਦਿਨ। ਉਹ ਪਤਾ ਹੁੰਦਾ ਵੀ ਕੱਤੇ ਦੇ ਮਹੀਨੇ ਜੰਮਿਆ, ਮੱਘਰ ਦੇ ਮਹੀਨੇ ਜੰਮਿਆ, ਜਾਂ ਪੋਹ ਚ, ਮਾਘ ਚ, ਜੇਠ, ਹਾੜ, ਮਹੀਨੇ ਯਾਦ ਹੁੰਦੇ। ਜਾਂ ਫਿਰ ਐ ਹੁੰਦਾ ਫਲਾਨੇ ਦਾ ਵਿਆਹ ਹੋਇਆ ਸੀ, ਉਦੋਂ ਫਲਾਨੇ ਦਾ ਜਨਮ ਹੋਇਆ ਸੀ। ਫਿਰ ਉਹ ਕਿਤੇ ਗਾਂਹ ਜਾ ਕੇ ਪੁੱਛਦੇ, ਕਿਸੇ ਸਿਆਣੀ ਬੁੜੀ ਦੇ ਯਾਦ ਹੁੰਦਾ ਵੀ ਦੋ ਕੱਤਾ ਤੀ ਕੁੜੇ ਉਦੋਂ ਜਦੋਂ ਫਲਾਨਾ ਮੁੰਡਾ ਜੰਮਿਆ ਸੀ। ਬਸ ਉੱਥੋਂ ਹਿਸਾਬ ਲਾਉਂਦੇ ਵੀ ਇੰਨੇ ਸਾਲਾਂ ਦਾ ਹੋ।
ਇੱਕ ਉਹ ਜਿਵੇਂ ਉਹ ਫਿਲਮ 'ਚ ਰੋਲ ਜਾਣੀ ਕੀਤਾ ਕੁੜੀ ਨੇ, ਉਹ ਕਹਿੰਦੀ ਹੁੰਦੀ ਆ, ਮੈਂ ਕਦੀ ਕੇਕ ਖਾ ਕੇ ਨਹੀਂ ਦੇਖਿਆ।
ਹਾਂ।
ਤੁਸੀਂ ਆਪਣੀ ਤਾਂ ਸਾਰਿਆਂ ਦੀ ਉਹ ਗੱਲ ਰਹੀ ਹੋਈ ਆ ਵੀ ਆਪਾਂ ਤਾਂ ਕੇਕ ਦੇਖਿਆ ਹੀ ਨਹੀਂ ਸੀ, ਹਨਾ?
ਕੇਕ ਦੇਖੇ ਹੀ ਨਹੀਂ। ਅੱਛਾ, ਪਤਾ ਕੀ ਹੈ, ਹੁਣ ਜਿਹੜੇ ਫੋਨ ਨੇ, ਫੋਨਾਂ ਦੇ ਵਿੱਚ ਸੋਸ਼ਲ ਬਾਜੇ ਤਾਂ ਹੋ ਗਏ ਜ਼ਿਆਦੇ। ਦਿਖਾਵਾ ਹੀ ਹੈ ਇਹ। ਜਿਹਦਾ ਬਰਥਡੇ ਮਨਾ ਰਹੇ ਹੋ, ਚਾਹੇ ਮੰਮੀ ਹੈ, ਚਾਹੇ ਭਰਾ ਹੈ, ਚਾਹੇ ਪੁੱਤ ਹੈ, ਚਾਹੇ ਕੁਛ ਹੈ, ਜਿੱਦੇ ਬਰਥਡੇ ਵਾਲੇ ਦਿਨ ਹੈਪੀ ਬਰਥਡੇ, ਹੈਪੀ ਬਰਥਡੇ ਕਰਦੇ ਆ, ਸਾਰੇ ਚਾਅ ਨਾਲ ਕਰਦੇ ਆ। ਲੈ ਉਹਦੇ ਕੋਈ ਸੱਟ ਫੇਟ ਵੱਜ ਜੇ, ਕੁਛ ਵੀ ਹੋ ਜੇ, ਓਨੇ ਨਹੀਂ ਨਾਲੇ ਆਲੇ ਦੁਆਲੇ ਖੜੇ ਹੋਣਗੇ ਜਿੰਨੇ ਕੇਕ ਵੇਲੇ ਖੜੇ ਹੋਣਗੇ।